ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ, ਸੂਬਾ ਪ੍ਰਧਾਨ, 2600 ਅਪ੍ਰੈਂਟਿਸਸ਼ਿਪ ਕੈਂਡੀਡੇਟ ਯੂਨੀਅਨ ਦਾ ਪ੍ਰਧਾਨ। ਮੈਂ ਸਾਰੇ 2600 ਕੈਂਡੀਡੇਟ ਨੂੰ ਇਹ ਅਪੀਲ ਕਰਦਾ ਕਿ ਆਪਣੀ ਦੋਵਾਂ ਯੂਨੀਅਨ ਦੀ ਸਹਿਮਤੀ ਹੋ ਗਈ, ਨਵੀਂ ਕਮੇਟੀ ਦਾ ਗਠਨ ਹੋ ਗਿਆ। ਸਾਰੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਆਪਾਂ 11 ਤਰੀਕ ਦਿਨ ਮੰਗਲਵਾਰ ਸਵੇਰੇ 8 ਵਜੇ ਹੈੱਡ ਆਫਿਸ ਦੇ ਸਾਹਮਣੇ ਇਕੱਠੇ ਹੋਣਾ ਹੈ। ਇਕੱਠੇ ਹੋਣ ਤੋਂ ਬਾਅਦ ਆਪਾਂ ਡਿਪਾਰਟਮੈਂਟ ਨਾਲ ਮੀਟਿੰਗ ਕਰਾਂਗੇ। ਮੀਟਿੰਗ ਜੇ ਆਪਣੀ ਉਸ ਤੋਂ ਪਹਿਲਾਂ ਕੋਈ ਹੱਲ ਨਹੀਂ ਕਰਦੇ ਮੀਟਿੰਗ ਤੋਂ ਜਾਂ ਮੀਟਿੰਗ ਦੇ ਵਿੱਚ, ਉਸ ਤੋਂ ਬਾਅਦ ਆਪਣਾ ਪਰਮਾਨੈਂਟ ਉੱਥੇ ਪੱਕਾ ਧਰਨਾ ਲੱਗੇਗਾ। ਜਿੰਨੀ ਦੇਰ ਲਗਾਤਾਰ ਧਰਨਾ ਲੱਗੇਗਾ, ਆਪਣੇ ਸਾਰੇ ਯੂਨੀਅਨ ਮੈਂਬਰ ਵੀ ਉੱਥੇ ਰਹਿਣਗੇ, ਆਪਾਂ ਵੀ ਉੱਥੇ ਹੀ ਰਵਾਂਗੇ। 2600 ਦੇ 2600 ਕੈਂਡੀਡੇਟ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹ ਅਪੀਲ ਹੈ, ਸਾਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ 2600 ਸਿਲੈਕਟਡ ਕੈਂਡੀਡੇਟ ਅਤੇ ਹੋਰ ਵੀ ਆਪਣੇ ਨਾਲ ਸਾਥੀ ਜੋ ਆਪਣੇ ਅਪ੍ਰੈਂਟਿਸਸ਼ਿਪ ਦੇ ਵਿੱਚੋਂ ਰਹਿ ਗਏ ਜਾਂ ਕਿਸੇ ਵੀ ਤਰ੍ਹਾਂ, ਉਹਨਾਂ ਨੂੰ ਨਾਲ ਲੈ ਕੇ ਆਓ। ਸਭ ਉੱਥੇ ਇਕੱਠੇ ਹੋ ਕੇ ਇੱਕ ਮੰਚ ਤੇ ਧਰਨਾ ਲਾਈਏ ਤੇ ਆਪਾਂ ਡਿਪਾਰਟਮੈਂਟ ਨੂੰ ਦਿਖਾ ਦਈਏ ਕਿ ਅਸੀਂ ਇੱਕ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ, ਸੂਬਾ ਉਪ ਸਕੱਤਰ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਕਿ ਅੱਜ ਬਠਿੰਡਾ ਵਿਖੇ ਜੋ ਇੱਕ ਮੀਟਿੰਗ ਕੀਤੀ ਗਈ ਸੀ ਦੋਨਾਂ ਧਿਰਾਂ ਨੂੰ ਲੈ ਕੇ, ਦੋਨਾਂ ਯੂਨੀਅਨ ਨੂੰ ਲੈ ਕੇ, ਜਿਸ ਤਰ੍ਹਾਂ ਆਪਸੀ ਮਤਭੇਦ ਸੀ ਉਹਨਾਂ ਨੂੰ ਮੁਕਾਉਣ ਵਾਸਤੇ, ਤਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ। ਸਾਰਿਆਂ ਦੇ ਵਿਚਾਰ ਆਪਸ ਵਿੱਚ ਸਾਂਝੇ ਕੀਤੇ ਗਏ, ਤਾਂ ਅੱਗੇ ਸਾਰਿਆਂ ਨੇ ਹਰੇਕ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਆਪਾਂ ਇਕਜੁੱਟ ਹੋ ਕੇ ਮਿਲ ਜੁਲ ਕੇ ਰਹਿਣਾ ਹੈ, ਸਾਂਝੀਵਾਲਤਾ ਸੁਨੇਹਾ ਦੇਣਾ ਹੈ। ਤੇ ਅੱਗੇ ਤੋਂ ਸਾਥੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਭਾਈ ਅੱਗੇ ਤੋਂ ਆਪਾਂ ਕਦੇ ਵੀ ਕਿਸੇ ਨੂੰ ਭੱਦੀ ਸ਼ਬਦਾਵਲੀ ਨਹੀਂ ਵਰਤਣੀ, ਕਿਸੇ ਨੂੰ ਗਲਤ ਨਹੀਂ ਬੋਲਣਾ, ਤਾਂ ਜੋ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਆਪਾਂ ਸਾਰਿਆਂ ਨੇ ਭੈਣਾਂ ਭਰਾਵਾਂ ਤਰ੍ਹਾਂ ਰਹਿਣਾ, ਇੱਕ ਪਰਿਵਾਰ ਦੀ ਤਰ੍ਹਾਂ ਰਹਿਣਾ ਹੈ, ਆਪਸ 'ਚ ਮਿਲ ਜੁਲ ਕੇ ਰਹਿਣਾ ਹੈ। ਸਾਰਿਆਂ ਨੇ ਧਰਨੇ ਤੇ ਜਾਣਾ ਹੈ ਤੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਧਰਨੇ ਦਾ ਤੇ ਆਪਣੇ ਨਾਲ ਦੇ ਸੰਗੀ ਸਾਥੀਆਂ ਨੂੰ ਵੀ ਲੈ ਕੇ ਜਾਣਾ ਹੈ, ਤਾਂ ਜੋ ਡਿਪਾਰਟਮੈਂਟ ਤੇ ਪ੍ਰੈਸ਼ਰ ਬਣਾਇਆ ਜਾ ਸਕੇ ਤੇ ਸਭ ਦੀ ਜਲਦੀ ਤੋਂ ਜਲਦੀ ਜੁਆਇਨਿੰਗ ਕਰਵਾਈ ਜਾ ਸਕੇ। ਇੰਨੀ ਆਸ ਉਮੀਦ ਅਸੀਂ ਕਰਦੇ ਹਾਂ ਤੁਹਾਡੇ ਤੋਂ ਕਿ ਸਾਰੇ ਹੀ ਭਰਾ, ਭੈਣਾਂ, ਸਾਥੀ ਵੱਧ ਤੋਂ ਵੱਧ ਸਹਿਯੋਗ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।